ਇੱਕ ਕੁੜੀ ਪਾਰਲੀਮੈਂਟ ਦੇ ਵਿੱਚ ਆਉਂਦੀ ਆ, ਆਪਣੀ ਇੱਕ ਨਿਊਡ ਫੋਟੋ ਇਸ ਤਰ੍ਹਾਂ ਲੈ ਕੇ ਸਾਰਿਆਂ ਦੇ ਸਾਹਮਣੇ ਆਉਂਦੀ ਆ। ਕੱਲੀ ਫੋਟੋ ਨਾਲ ਲੈ ਕੇ ਹੀ ਨਹੀਂ ਆਉਂਦੀ, ਸਾਰਿਆਂ ਨੂੰ ਦਿਖਾਉਂਦੀ ਵੀ ਆ। ਪਾਰਲੀਮੈਂਟ ਦੇ ਵਿੱਚ ਜਿੰਨੇ ਵੀ ਇਹ ਸਦੱਸ ਮੈਂਬਰ ਜਿਹੜੇ ਬੈਠੇ ਹੁੰਦੇ ਆ, ਸਾਰਿਆਂ ਨੂੰ ਆਪਣੀ ਫੋਟੋ ਦਿਖਾਉਂਦੀ ਆ। ਸਾਰੇ ਇਹ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਉਹ ਆਪਣੀ ਇੱਕ ਨਗਨ ਫੋਟੋ ਸਾਨੂੰ ਸਾਰਿਆਂ ਨੂੰ ਕਿਉਂ ਦਿਖਾ ਰਹੀ ਹੈਗੀ। ਇਸ ਕੁੜੀ ਦਾ ਨਾਮ ਆ ਜੀ ਲੌਰਾ ਮੈਕੂਲਰ ਤੇ ਇਹ ਨਿਊਜ਼ੀਲੈਂਡ ਦੀ ਐਮਪੀ ਹੈਗੀ ਆ। ਉੱਥੇ ਪੂਰੇ ਪਾਰਲੀਮੈਂਟ ਦੇ ਵਿੱਚ ਜਦੋਂ ਚੱਲਦੀ ਹੁੰਦੀ ਆ ਪਾਰਲੀਮੈਂਟ ਦੀ ਕਾਰਵਾਈ, ਉਹਦੇ ਵਿੱਚ ਇਹ ਆਪਣੀ ਫੋਟੋ ਲੈ ਕੇ ਆ ਜਾਂਦੀ ਆ ਇਸ ਤਰ੍ਹਾਂ ਨਗਨ ਫੋਟੋ, ਜਿਹੜੀ ਸਾਰਿਆਂ ਨੂੰ ਇਹ ਦਿਖਾਉਂਦੀ ਆ। ਸਾਰੇ ਹੈਰਾਨ ਵੀ ਹੋ ਜਾਂਦੇ ਆ, ਪੁੱਛਣ ਲੱਗ ਪੈਂਦੇ ਆ ਵੀ ਤੂੰ ਕੱਲ੍ਹ ਹੀ ਇਹ ਦਿਖਾ ਰਹੀ। ਇਹ ਫੋਟੋ ਦਿਖਾ ਰਹੀ ਆ ਕਿ ਇਹ ਜਿਹੜੀ ਫੋਟੋ ਹੈਗੀ ਆ ਇਹ ਮੇਰੀ ਨਹੀਂ ਹੈਗੀ, ਇਹਦੇ ਵਿੱਚ ਜਿਹੜਾ ਧੜ ਹੈਗਾ ਕਿਸੇ ਹੋਰ ਔਰਤ ਦਾ, ਮੇਰਾ ਸਿਰਫ ਫੇਸ ਲਗਾਇਆ ਗਿਆ ਹੈਗਾ, ਪਰ ਜੇ ਕੋਈ ਦੇਖਦਾ ਤਾਂ ਇਦਾਂ ਲੱਗਦਾ ਕਿ ਇਹ ਫੋਟੋ ਮੇਰੀ ਆ, ਮਤਲਬ ਕਿ ਇੰਨੀ ਰੀਅਲ ਤੇ ਅਸਲੀ ਲੱਗਦੀ ਹੈਗੀ ਆ। ਤੇ ਇਹ ਜਿਹੜੀ ਇਹ ਕਾਰਵਾਈ ਕੁੜੀ ਨੇ ਇਦਾਂ ਕੀਤੀ ਆ ਪਾਰਲੀਮੈਂਟ ਦੇ ਵਿੱਚ ਆ ਕੇ, ਇਹਦਾ ਇਦਾਂ ਕਰਨ ਦਾ ਕਾਰਨ ਇਹ ਸੀਗਾ ਕਿ ਇਹ ਜਿਹੜਾ A I generated ਅੱਜ ਕੱਲ ਇਸ ਤਰ੍ਹਾਂ ਦੀਆਂ ਫੋਟੋਆਂ ਬਣ ਰਹੀਆਂ, ਉਹਦੇ ਤੇ ਜਿਹੜਾ ਕਾਨੂੰਨ ਹੈਗਾ ਉਹ ਸਖਤ ਬਣਾਇਆ ਜਾਵੇ। ਦੂਸਰੀ ਜਿਹੜੀ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀਗੀ, ਇਹ ਜਿਹੜੀ ਫੋਟੋ ਸੀਗੀ ਇਹ ਕੁੜੀ ਨੇ ਆਪੇ ਬਣਾਈ ਸੀ। ਬਿਲਕੁਲ ਹਾਂਜੀ, ਇਹਨੇ ਇੱਕ ਸੌਫਟਵੇਅਰ ਜਿਹੜਾ ਨਾਰਮਲੀ ਇਹ ਅਪਲੋਡ ਹੋ ਜਾਂਦਾ ਸੀਗਾ ਜਾਂ ਐਪ ਸੀਗੀ ਇੱਕ ਫੋਨ ਜਾਂ ਲੈਪਟਾਪ ਦੇ ਉੱਤੇ, ਉਹ ਡਾਊਨਲੋਡ ਕਰਕੇ ਇਹ ਫੋਟੋ ਇਹਨੇ ਪੰਜ ਮਿੰਟ ਦੇ ਵਿੱਚ ਬਣਾ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਇੱਦਾਂ ਪ੍ਰਿੰਟ ਕੱਢ ਕੇ ਸਾਰਿਆਂ ਨੂੰ ਸ਼ੋਅ ਕਰ ਦਿੱਤੀ। ਇਹਨੇ ਇਹ ਚੀਜ਼ ਇਹਦੇ ਨਾਲ ਦੱਸੀ ਹੈਗੀ ਆ ਕਿ ਕਿੰਨਾ ਸੌਖਾ ਹੈਗਾ ਕਿਸੇ ਵੀ ਔਰਤ ਦੀ ਜਿਹੜੀ ਇੱਜ਼ਤ ਹੈਗੀ ਆ ਜਾਂ ਉਹਦਾ ਇੱਕ ਇਹ ਕਰੈਕਟਰ ਹੈਗਾ, ਉਹਨੂੰ ਕਿੰਨੇ ਸੌਖੇ ਤਰੀਕੇ ਦੇ ਨਾਲ ਬਦਨਾਮ ਕੀਤਾ ਜਾ ਸਕਦਾ ਹੈ। ਸੋ ਇਹਨੇ ਦੱਸਿਆ ਕਿ ਇਹ ਜਿਹੜਾ A I ਹੈਗਾ ਬੇਸ਼ੱਕ ਇਹਦਾ ਫਾਇਦਾ ਹੈਗਾ, ਪਰ ਜੇ ਇਹਦਾ ਗਲਤ ਯੂਜ਼ ਹੁੰਦਾ ਤਾਂ ਇਹਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਸਕਦਾ ਹੈ। ਬੇਸ਼ੱਕ ਦੁਨੀਆ ਦੇ ਬਹੁਤ ਸਾਰੇ ਦੇਸ਼ ਹੈਗੇ ਆ ਜਿੱਥੇ ਔਰਤ ਦਾ ਜੇ ਕੋਈ ਨਗਨ ਸਰੀਰ ਜਾਂ ਇਦਾਂ ਦੀ ਕੋਈ ਫੋਟੋ ਆ ਜਾਂਦੀ ਆ ਕਿ ਬਾਹਲਾ ਕੋਈ ਮਤਲਬ ਕਿ ਬੁਰਾ ਨਹੀਂ ਮਨਾਇਆ ਜਾਂਦਾ, ਉਹਨਾਂ ਦੀ ਸੁਸਾਇਟੀ ਇਦਾਂ ਦੀਆਂ ਚੀਜ਼ਾਂ ਨੂੰ ਐਕਸੈਪਟ ਕਰਦੀ ਆ। ਪਰ ਜੇਕਰ ਨਿਊਜ਼ੀਲੈਂਡ ਦੇ ਵਿੱਚ ਵੀ ਮੈਂ ਇਹ ਦੇਖਿਆ ਹੈਗਾ ਜਾਂ ਸਪੈਸ਼ਲੀ ਸਾਡੇ ਇੰਡੀਆ ਦੇ ਵਿੱਚ ਜੇ ਕਿਸੇ ਦੀ ਔਰਤ ਦੀ ਜਾਂ ਕਿਸੇ ਬੱਚੀਆਂ ਦੀ ਇਸ ਤਰ੍ਹਾਂ ਦੀ ਕੋਈ ਫੋਟੋ ਜਾਂ ਵੀਡੀਓ ਆ ਜਾਂਦੀ ਹੈਗੀ ਆ ਇੰਟਰਨੈਟ ਤੇ, ਤਾਂ ਸਮਾਜ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਹੁਤ ਬਦਨਾਮੀ ਵਾਲਾ ਕਾਰਨ ਇਹਦਾ ਮੰਨਿਆ ਜਾਂਦਾ। ਸੋ ਇਹਦੇ ਖਿਲਾਫ ਜਿਹੜਾ ਇੱਕ ਕਾਨੂੰਨ ਹੈਗਾ ਇਹ ਜ਼ਰੂਰ ਸਖਤ ਹੋਣਾ ਚਾਹੀਦਾ। ਸੋ ਜੋ ਇਹ ਕੰਮ ਇਹ ਕੁੜੀ ਨੇ ਪਾਰਲੀਮੈਂਟ ਦੇ ਵਿੱਚ ਇੱਦਾਂ ਫੋਟੋ ਦਿਖਾ ਕੇ ਕੀਤਾ, ਉਹਦੇ ਨਾਲ ਪੂਰੇ ਸੰਸਾਰ ਦੇ ਵਿੱਚ, ਵਰਲਡ ਦੇ ਵਿੱਚ ਇੱਕ ਪੂਰੀ ਬਹਿਸ ਛਿੜ ਚੁੱਕੀ ਹੈਗੀ ਆ, ਕਿਉਂਕਿ ਜਿਹੜੀ ਇਹ ਪੋਰਨੋਗ੍ਰਾਫੀ ਹੈਗੀ ਆ, ਇਹ ਡੀਪ ਫੇਕ ਪੋਰਨੋਗ੍ਰਾਫੀ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਇਹ ਚੱਲ ਰਹੀ ਆ। ਦੱਸਿਆ ਜਾ ਰਿਹਾ ਕਿ ਹਰੇਕ ਪੰਜ ਮਿੰਟ ਦੇ ਵਿੱਚ ਇੱਕ ਡੀਪ ਫੇਕ ਇਹ ਪੋਰਨ ਫੋਟੋ ਜਾਂ ਵੀਡੀਓ ਬਣਾਤੀ ਜਾਂਦੀ ਆ ਕਿਸੇ ਨਾ ਕਿਸੇ ਦੁਆਰਾ। ਇੰਡੀਆ ਦੇ ਵਿੱਚ ਵੀ ਇੱਕ ਸਾਊਥ ਦੀ ਐਕਟਰ ਸੀਗੀ, ਉਹਦੀ ਇੱਕ ਇੱਕ ਵੀਡੀਓ ਜਿਹਦੇ ਵਿੱਚ ਉਹਦੀ ਬਾਡੀ ਨਹੀਂ ਸੀਗੀ, ਉਹਦਾ ਸਿਰਫ ਫੇਸ ਯੂਜ਼ ਕੀਤਾ ਗਿਆ ਸੀਗਾ, ਉਹ ਬਹੁਤ ਜ਼ਿਆਦਾ ਵਾਇਰਲ ਵੀ ਹੋਈ ਸੀਗੀ। ਤਾਂ ਸੋ ਇਸ ਤਰ੍ਹਾਂ ਦੇ ਨਾਲ ਇਹ ਬਹੁਤ ਸਾਰੀਆਂ ਜਿਹੜੀਆਂ ਇਹ ਵੀਡੀਓਜ਼ ਹੈਗੀਆਂ, ਫੋਟੋਜ਼ ਹੈਗੀਆਂ, ਉਹ ਜਨਰੇਟ ਕਰ ਦਿੱਤੀਆਂ ਜਾਂਦੀਆਂ A I ਦੇ ਨਾਲ। ਅੱਜ ਕੱਲ੍ਹ ਬਹੁਤ ਸੌਖਾ ਤਰੀਕਾ। ਫੋਟੋ ਤਾਂ ਵੀਡੀਓਜ਼ ਤਾਂ ਅਲੱਗ ਗੱਲ ਹੈਗੀ ਆ, ਅੱਜ ਕੱਲ੍ਹ ਕਿਸੇ ਨਾ ਕਿਸੇ ਦੀ ਵੋਇਸ ਵੀ, ਤੁਸੀਂ ਕਿਸੇ ਦੀ ਵੀਡੀਓ ਹੈਗੀ ਆ ਜਾਂ ਮੰਨ ਲਓ ਮੇਰੀ ਆਹ ਵੀਡੀਓ ਹੈਗੀ ਆ, ਮੈਂ ਜੋ ਬੋਲਦਾ ਮੇਰੀ ਹੀ ਵੋਇਸ, ਪਰ ਉਹਦੇ ਜਿਹੜੇ ਵਰਡ ਹੈਗੇ ਆ, ਸ਼ਬਦ ਹੈਗੇ ਆ, ਉਹ ਬਦਲ ਕੇ ਆਪਣੇ ਤਰੀਕੇ ਦੇ ਨਾਲ ਕੋਈ ਵੀ ਜਿੱਦਾਂ ਕਿ ਇਸ ਵੀਡੀਓ ਦੇ ਉੱਤੇ ਫਿੱਟ ਕਰ ਸਕਦਾ, ਜਦੋਂ ਕੋਈ ਦੇਖਣ ਵਾਲਾ ਦੇਖੂਗਾ ਕਿ ਇਹ ਬੰਦਾ ਹੀ ਇੱਦਾਂ ਬੋਲ ਰਿਹਾ। ਸੋ ਇਸ ਤਰ੍ਹਾਂ ਵੀ ਬਹੁਤ ਕੀਤਾ ਜਾ ਰਿਹਾ, ਜਿਹਦੀ ਵਜ੍ਹਾ ਕਰਕੇ ਜਿਹੜੀ ਅਸਲੀ ਜਾਣਕਾਰੀ ਹੈਗੀ ਆ ਉਹ ਲੋਕਾਂ ਤੱਕ ਪਹੁੰਚ ਨਹੀਂ ਪਾਉਂਦੀ ਹੈਗੀ। ਕਈ ਵੀਡੀਓਜ਼ ਇੱਦਾਂ ਦੀਆਂ ਆਹ ਮੈਂ ਪਾਕਿਸਤਾਨ ਤੇ ਇੰਡੀਆ ਦੇ ਜਿਹੜਾ ਆਹ ਕਲੈਸ਼ ਹੋਇਆ ਉਹਦੇ ਵਿੱਚ ਵੀ ਦੇਖੀਆਂ ਕਿ ਉਹ ਪਾਕਿਸਤਾਨ ਦਾ ਜਨਰਲ ਕੁਝ ਹੋਰ ਬੋਲ ਰਿਹਾ ਸੀਗਾ ਤੇ ਉਹਦੇ ਮੂੰਹ ਦੇ ਵਿੱਚ ਕਿਸੇ ਨੇ ਜਾਣੀ ਕਿ ਇੱਦਾਂ A I ਦੇ ਨਾਲ ਵਰਡ ਕੁਝ ਹੋਰ ਪਾ ਕੇ ਉਹ ਫੈਲਾਇਆ ਜਾ ਰਿਹਾ ਸੀਗਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਉਹ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਸਮਾਜ ਦੇ ਵਿੱਚ ਜਾਂ ਕਹਿ ਲਓ ਸੁਸਾਇਟੀ ਦੇ ਵਿੱਚ ਇੱਕ ਜਿਹੜਾ ਮਾਹੌਲ ਹੈਗਾ ਉਹ ਖਰਾਬ ਕਰਨ ਦਾ ਵੀ ਕੰਮ ਕਰਦੀਆਂ ਹੈਗੀਆਂ। ਤੇ ਬਹੁਤ ਸਾਰੀਆਂ ਔਰਤਾਂ ਹੈਗੀਆਂ ਜਾਂ ਬੱਚੇ ਹੈਗੇ, ਜੇ ਉਹਨਾਂ ਦੀਆਂ ਇੱਦਾਂ ਦੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਜਾਂ ਫੋਟੋਜ਼ ਹੈਗੀਆਂ ਉਹ ਬਣਦੀਆਂ ਜਾਂ ਵਾਇਰਲ ਹੁੰਦੀਆਂ ਹੈਗੀਆਂ, ਮਾਨਸਿਕ ਤੌਰ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ, ਡਿਪਰੈਸ਼ਨ ਜਾਂ ਚਿੰਤਾ 'ਚ ਵੀ ਜਾ ਸਕਦੀਆਂ। ਬਹੁਤ ਸਾਰੀਆਂ ਔਰਤਾਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਸੁਸਾਈਡ ਵੀ ਕਰਦੀਆਂ ਹੈਗੀਆਂ, ਕਿਉਂਕਿ ਬਹੁਤ ਸਾਰੇ ਦੇਸ਼ ਇੱਦਾਂ ਦੇ ਹੈਗੇ ਆ ਜਿੱਥੇ ਔਰਤ ਦਾ ਇੱਕ ਸਨਮਾਨ ਹੈਗਾ ਕਿ ਉਹਦਾ ਸਰੀਰ ਢੱਕਿਆ ਹੋਇਆ ਹੈਗਾ, ਉਹਦਾ ਚਰਿੱਤਰ ਹੈਗਾ। ਜਦੋਂ ਉਹਨੂੰ ਠੇਸ ਪਹੁੰਚਦੀ ਆ ਤਾਂ ਬਹੁਤ ਸਾਰੇ ਜਿਹੜੇ ਇੱਦਾਂ ਦੇ ਕਦਮ ਹੈਗੇ ਆ ਔਰਤਾਂ ਜਾਂ ਇਹ ਜਿਹੜੀਆਂ ਇਹ ਨੌਜਵਾਨ ਬੱਚੀਆਂ ਹੁੰਦੀਆਂ ਹੈਗੀਆਂ ਉਹ ਚੱਕਣ ਵੱਲ ਮਜਬੂਰ ਹੋ ਜਾਂਦੀਆਂ। ਸੋ ਇਸ ਤਰ੍ਹਾਂ ਜਿਹੜੇ ਇਹ ਕੋਈ ਵੀ ਕੰਮ ਕਰਦੇ ਹੈਗੇ ਆ ਉਹਨਾਂ ਦੇ ਲਈ ਇੱਕ ਤਰ੍ਹਾਂ ਦੇ ਨਾਲ ਸਖਤ ਕਾਨੂੰਨ ਜ਼ਰੂਰ ਹੋਣਾ ਚਾਹੀਦਾ ਹੈ, ਜਿਹਦੀ ਮੰਗ ਇਹ ਨਿਊਜ਼ੀਲੈਂਡ ਦੀ ਐਮਪੀ ਵੀ ਕਰ ਰਹੀ ਹੈ। ਡੀਪ ਫੇਕ ਪੋਰਨੋਗ੍ਰਾਫੀ ਜਾਂ ਪੋਰਨ ਹੈਗਾ, ਉਹ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਬਹੁਤ ਸਾਰੇ ਲੋਕ ਦੇਖਦੇ ਹੈਗੇ ਆ। ਜਿਹੜੀਆਂ ਵੀ ਉਹਨਾਂ ਦੀਆਂ ਫੇਵਰਟ ਐਕਟਰਸ ਹੁੰਦੀਆਂ ਜਾਂ ਜ਼ਿਆਦਾ ਜਿਹੜੀਆਂ ਕਿ ਨਾਰਮਲ ਫਿਲਮਾਂ ਕਰਦੀਆਂ ਹੁੰਦੀਆਂ, ਉਹਨਾਂ ਦੇ ਜਿੱਦਾਂ ਡੀਪ ਫੇਕ ਪੋਰਨ ਵੀਡੀਓਜ਼ ਬਣਾ ਦਿੱਤੇ ਜਾਂਦੇ ਆ, ਲੋਕਾਂ ਦੁਆਰਾ ਬਣਾ ਦਿੱਤੇ ਜਾਂਦੇ ਆ, ਪਰ ਉਹਨੂੰ ਬਹੁਤ ਸਾਰੇ ਲੋਕ ਦੇਖਦੇ ਵੀ ਹੈਗੇ ਆ। ਜੇ ਮੈਂ ਗੱਲ ਕਰਾਂ ਜਿਹੜਾ ਇਹ ਪੋਰਨ ਹੈਗਾ, ਏਸ਼ੀਆ ਦੀਆਂ ਜਿੰਨੀਆਂ ਵੀ ਕੰਟਰੀਜ਼ ਹੈਗੀਆਂ ਉਹਦੇ ਵਿੱਚੋਂ ਜੇ ਮੈਂ ਇੱਕ ਸਰਚ ਕੀਤੀ ਤਾਂ ਇੰਡੀਆ ਦੂਜੇ ਨੰਬਰ ਤੇ ਆਉਂਦਾ ਆ, ਏਸ਼ੀਆ ਦੇ ਵਿੱਚੋਂ ਦੂਜੇ ਨੰਬਰ ਤੇ ਆਉਂਦਾ, ਪਹਿਲੇ ਤੇ ਆਉਂਦਾ ਮਲੇਸ਼ੀਆ, ਜਿੱਥੇ ਸਭ ਤੋਂ ਜ਼ਿਆਦਾ ਇਹ ਪੋਰਨ ਦੇਖਿਆ ਜਾਂਦਾ। ਹਾਲਾਂਕਿ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਪੋਰਨ ਦੀਆਂ ਸਾਈਟਾਂ ਜਿਹੜੀਆਂ ਹੈਗੀਆਂ ਆ ਉਹ ਸਰਕਾਰ ਨੇ ਬੈਨ ਵੀ ਕੀਤੀਆਂ ਹੋਈਆਂ, ਫਿਰ ਵੀ ਜਿਹੜਾ ਇਹ ਏਸ਼ੀਆ ਦੇ ਵਿੱਚ ਦੂਜੇ ਨੰਬਰ ਤੇ ਆਉਂਦਾ। ਹਾਲਾਂਕਿ ਆਪਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇੰਡੀਆ ਇੱਕ ਧਾਰਮਿਕ ਕੰਟਰੀ ਹੈਗੀ ਆ ਨਾ, ਪਰ ਇੱਥੇ ਤੁਸੀਂ ਦੇਖ ਲਓ ਕਿ ਰੇਪ ਵੀ ਕਾਫੀ ਹੁੰਦੇ ਹੈਗੇ ਆ ਤੇ ਇਸ ਤਰ੍ਹਾਂ ਪੋਰਨ ਵੀ ਕਾਫੀ ਦੇਖਿਆ ਜਾਂਦਾ ਆ। ਉੱਦਾਂ ਅਸੀਂ ਸਾਰੇ ਧਾਰਮਿਕ ਲੋਕ ਹੈਗੇ ਆ। ਇਸ ਤਰ੍ਹਾਂ ਦੇ ਡਾਟੇ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਦੇ ਨਾਲ ਆਪਣੀ ਮਾਨਸਿਕਤਾ ਦਾ ਵੀ ਦਿਖਾਵਾ ਕਰਦੇ ਹੈਗੇ ਆ ਕਿ ਕੀ ਮਾਨਸਿਕਤਾ ਹੈਗੀ ਆ ਸਾਡੇ ਲੋਕਾਂ ਦੀ, ਹੈ ਨਾ। ਸੋ ਇੱਥੇ ਤੁਸੀਂ ਦੇਖਿਆ ਹੋਣਾ ਕੋਈ ਵੀ ਬਾਹਰੋਂ ਕੋਈ ਘੁੰਮਣ ਆਏ ਆ ਕਈ, ਕੋਈ ਯਾਤਰੀ ਆਏ ਆ, ਉਹਨਾਂ ਦੇ ਨਾਲ ਰੇਪ ਹੋ ਜਾਂਦੇ ਆ। ਪਿੱਛੇ ਜਿਹੇ ਝਾਰਖੰਡ ਦੇ ਵਿੱਚ ਹੋ ਗਿਆ ਸੀਗਾ ਤੇ ਥੋੜਾ ਸਮਾਂ ਦਿੱਲੀ ਦੇ ਵਿੱਚ ਵੀ ਇੱਕ ਔਰਤ ਦੇ ਨਾਲ ਇਦਾਂ ਹੋਇਆ ਸੀਗਾ। ਸੋ ਕਿਤੇ ਨਾ ਕਿਤੇ ਇਦਾਂ ਦੀਆਂ ਅਫਵਾਹਾਂ ਆਉਂਦੀਆਂ ਰਹਿੰਦੀਆਂ ਕਿ ਕੋਈ ਔਰਤ ਬਾਹਰਲੇ ਮੁਲਕ ਤੋਂ ਘੁੰਮਣ ਆਈ ਸੀ, ਉਹਦੇ ਨਾਲ ਰੇਪ ਹੋ ਗਿਆ। ਬਾਕੀ ਜਿਹੜੀਆਂ ਔਰਤਾਂ ਇੱਥੇ ਰਹਿੰਦੀਆਂ ਵੀ ਹੈਗੀਆਂ, ਉਹਨਾਂ ਨੂੰ ਵੀ ਪਤਾ ਹੈ ਕਿ ਆਹ ਛੇੜਖਾਨੀ ਵਾਲੇ ਮਾਮਲੇ ਤਾਂ ਇੱਥੇ ਥੋੜੇ ਜਿਹੇ ਨਾਰਮਲੀ ਹੈਗੇ ਆ। ਜਿਹੜੀਆਂ ਕੁੜੀਆਂ ਬੱਸਾਂ ਵਗੈਰਾ ਜਾਂ ਟ੍ਰੇਨਾਂ ਦੇ ਵਿੱਚ ਟਰੈਵਲ ਕਰਦੀਆਂ, ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਜਿਹੜੇ ਇਹ ਸਰੀਰਕ ਛੇੜਖਾਨੀ ਵਾਲੇ ਮਸਲੇ ਹੈਗੇ ਆ, ਮਾਮਲੇ ਹੈਗੇ ਆ, ਉਹ ਤਾਂ ਇੱਥੇ ਨਾਰਮਲ ਜਿਹੇ ਹੈਗੇ ਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਕਾਮ ਕਹਿ ਲਓ ਕਿ ਭਰਿਆ ਹੀ ਪਿਆ ਹੈ, ਕਿਉਂਕਿ ਬਹੁਤ ਸਾਰੇ ਲੋਕ ਹੈਗੇ ਆ ਜਿਹੜਾ ਆਪਣਾ ਮਾਈਂਡ ਹੈਗੇ ਆ ਕੋਈ ਕ੍ਰੀਏਟੀਵਿਟੀ ਵਾਲਾ, ਕੋਈ ਕਲਾਕਾਰੀ ਵਾਲਾ, ਕੋਈ ਜਾਂ ਸ਼ੌਂਕ ਹੈਗਾ ਜਾਂ ਹੌਬੀ ਹੈਗੀ ਆ ਜਾਂ ਕੋਈ ਗੇਮਾਂ ਖੇਡਾਂ ਵਾਲਾ, ਬਹੁਤ ਘੱਟ ਲੋਕ ਲਾਉਂਦੇ ਆ। ਇਸ ਲਈ ਜਦੋਂ ਇਹ ਕਹਿ ਹੀ ਦਿੰਦੇ ਆ ਸਿਆਣੇ ਵੀ ਕਿ ਵਿਹਲਾ ਦਿਮਾਗ ਹੁੰਦਾ ਜਿਹੜਾ ਇਹ ਸ਼ੈਤਾਨ ਦਾ ਘਰ ਹੁੰਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਉਪਜਾਂ ਦਿਮਾਗ ਦੇ ਵਿੱਚ, ਵਿਹਲੇ ਦਿਮਾਗ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਆ। ਸੋ ਇਸੇ ਲਈ ਇੰਡੀਆ ਦਾ ਮੈਨੂੰ ਲੱਗਦਾ ਏਸ਼ੀਆ ਦੇ ਵਿੱਚ ਨੰਬਰ ਦੋ ਹੈਗਾ, ਵਰਲਡ ਦੇ ਵਿੱਚੋਂ ਵੀ ਮੈਨੂੰ ਲੱਗਦਾ ਉੱਪਰਲੇ ਨੰਬਰਾਂ 'ਚ ਹੀ ਹੋਣੇ ਆ। ਇਸ ਤਰ੍ਹਾਂ ਜਿੱਥੇ ਲੋਕ ਇਦਾਂ ਦੀਆਂ ਚੀਜ਼ਾਂ ਦੇਖਣ ਦੇ ਚਾਹਵਾਨ ਹੈਗੇ ਆ, ਉੱਥੇ ਜਿਹੜੀ ਇਹ A I ਨਾਲ ਜਨਰੇਟਡ ਪੋਰਨੋਗ੍ਰਾਫੀ ਹੈਗੀ ਆ, ਫੋਟੋਆਂ ਹੈਗੀਆਂ, ਵੀਡੀਓਜ਼ ਹੈਗੀਆਂ, ਉਹਨਾਂ ਦਾ ਵਾਇਰਲ ਹੋਣਾ ਜਾਂ ਉਹ ਲੋਕਾਂ ਦੁਆਰਾ ਬਣਾ ਕੇ ਇੰਟਰਨੈਟ ਤੇ ਪਾਉਣਾ ਕੋਈ ਵੱਡੀ ਗੱਲ ਨਹੀਂ ਗੀ, ਪਰ ਇਹ ਬਹੁਤ ਹੀ ਇੱਕ ਸੰਗੀਨ ਮਸਲਾ ਹੈਗਾ ਆ। ਬਹੁਤ ਸਾਰੀਆਂ ਔਰਤਾਂ ਜਿਹੜੀਆਂ ਸ਼ਰੀਫ ਘਰਾਂ ਦੀਆਂ ਹੁੰਦੀਆਂ, ਉਹਨਾਂ ਦਾ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਕਰੈਕਟਰ, ਉਹਨਾਂ ਦੀ ਲਾਈਫ ਦੇ ਲਈ ਇੱਕ ਤਰ੍ਹਾਂ ਦੇ ਨਾਲ ਸਵਾਲ ਖੜਾ ਹੋ ਸਕਦਾ, ਕਿਉਂਕਿ ਇੰਟਰਨੈਟ ਤੇ ਜੇਕਰ ਕੋਈ ਚੀਜ਼ ਪੈ ਜਾਂਦੀ ਆ, ਉਹ ਇੰਨੀ ਸੌਖੀ ਇਹ ਮਿਟਦੀ ਨਹੀਂ ਹੈਗੀ। ਤੁਸੀਂ ਜਿੰਨਾ ਮਰਜ਼ੀ ਉਹਦਾ ਡਿਲੀਟ ਵਗੈਰਾ ਕਰ ਲਓ, ਕਿਸੇ ਨਾ ਕਿਸੇ ਪਾਸੇ ਉਹ ਚੀਜ਼ ਰਹਿ ਹੀ ਜਾਂਦੀ ਆ। ਉਹ ਇਸ ਦੇ ਲਈ ਹੀ ਉਹ ਕੁੜੀ ਨੇ, ਨਿਊਜ਼ੀਲੈਂਡ ਵਾਲੀ ਨੇ ਇਹ ਸਾਰਾ ਰੌਲਾ ਪਾਇਆ ਕਿ ਇਹਦੇ ਲਈ ਕਾਨੂੰਨ ਬਣਾਉਣਾ ਚਾਹੀਦਾ। ਇੱਕ ਵਾਰੀ ਸਾਰੇ ਦੇਸ਼ ਦੇ ਜਿਹੜੇ ਇਹ ਬੜੇ ਬੜੇ ਲੋਕ ਸੀਗੇ, ਉਹਨਾਂ ਦੇ ਕੰਨ ਉਹਨੇ ਖੜੇ ਕਰ ਦਿੱਤੇ ਕਿ ਹਾਂ ਬਈ, ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਇੱਕ ਵੱਡਾ ਗੰਭੀਰ ਵਿਸ਼ਾ ਬਣ ਸਕਦੀਆਂ। ਉਸ ਤਰ੍ਹਾਂ ਦੀ ਟੈਕਨੋਲੋਜੀ ਵਿਕਸਿਤ ਕਰਨੀ ਤਾਂ ਜੋ ਛੇਤੀ ਤੋਂ ਛੇਤੀ ਉੱਦਾਂ ਦੀਆਂ ਚੀਜ਼ਾਂ ਦਾ ਪਤਾ ਲੱਗ ਸਕੇ। ਜੇ ਕਿਸੇ ਦੀ ਕੁੜੀ ਦੀ ਨਜਾਇਜ਼ ਕੋਈ ਇਦਾਂ ਦੀ ਫੇਕ, ਡੀਪ ਫੇਕ ਜਿਹੜੀ ਫੋਟੋ ਹੈਗੀ ਆ ਜਾਂ ਵੀਡੀਓ ਹੈਗੀ ਆ ਵਾਇਰਲ ਹੋ ਜਾਂਦੀ ਆ, ਉਹਨੂੰ ਕਿਸ ਤਰ੍ਹਾਂ ਛੇਤੀ ਤੋਂ ਛੇਤੀ ਸਾਰੇ ਪਾਸਿਆਂ ਤੋਂ, ਇੰਟਰਨੈਟ ਤੋਂ ਉਹਨੂੰ ਰਿਮੂਵ ਕੀਤਾ ਜਾ ਸਕੇ। ਜੇ ਕਿਸੇ ਨੇ ਕੋਈ ਡਾਊਨਲੋਡ ਵੀ ਕੀਤੀ ਆ, ਉਹ ਵੀ ਕਿਸੇ ਤਰ੍ਹਾਂ ਉਹਦਾ ਜਿਹੜਾ ਡਾਟਾ ਹੈਗਾ ਉੱਥੋਂ ਖਤਮ ਹੋ ਜਾਏ। ਇਸ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਲਿਆਉਣੀ ਪਊਗੀ, ਤਾਂ ਜੋ ਜਿਹੜੀਆਂ ਕੁੜੀਆਂ ਹੈਗੀਆਂ, ਔਰਤਾਂ ਹੈਗੀਆਂ, ਇੱਥੋਂ ਤੱਕ ਕਿ ਬੱਚਿਆਂ ਦੀ ਪੋਰਨੋਗ੍ਰਾਫੀ ਵੀ ਜਿਹੜੀ A I ਦੇ ਨਾਲ ਬਹੁਤ ਕੀਤੀ ਜਾਂਦੀ ਹੈਗੀ ਆ, ਉਹ ਸਾਰਿਆਂ ਨੂੰ ਸੇਫ ਰੱਖ ਸਕੀਏ, ਉਹਨਾਂ ਦਾ ਜਿਹੜਾ ਇੱਜ਼ਤ ਸਨਮਾਨ ਆ ਉਹ ਸਮਾਜ ਦੇ ਵਿੱਚ ਬਣਿਆ ਰਹੇ। ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਆਪਣੀ ਖਬਰ ਸੀ, ਕੁਝ ਚੰਗਾ ਲੱਗਾ, ਮਾੜਾ ਲੱਗਾ, ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।